ਭਾਈ ਲਹਿਣਾ ਉਸ ਵਕਤ ਨਾਲ ਲੱਗ ਜਾਂਦਾ ਸੇਵਾਦਾਰਾਂ ਦੇ।
ਭਾਈ ਲਹਿਣਾ ਉਸ ਵਕਤ ਨਾਲ ਲੱਗ ਜਾਂਦਾ ਸੇਵਾਦਾਰਾਂ ਦੇ।
ਕੋਈ ਪਾਈ ਹੋਈ ਮਹਿੰਗੀ ਪੋਸ਼ਾਕ ਵੱਲ ਨਹੀਂ ਵੇਖਿਆ, ਮੇਰੀ ਪੋਸ਼ਾਕ ਲਿਬੜ ਜਾਣੀ, ਮੇਰੇ ਕੱਪੜੇ ਲਿਬੜ ਜਾਣੇ ਨੇ,
ਪਾਈ ਹੋਈ ਮਹਿੰਗੀ ਪੋਸ਼ਾਕ ਵੱਲ ਨਹੀਂ ਵੇਖਿਆ, ਮੇਰੀ ਪੋਸ਼ਾਕ ਲਿਬੜ ਜਾਣੀ, ਕੱਪੜੇ ਲਿਬੜ ਜਾਣੇ,
ਮੇਰੇ ਤੇ ਚਿੱਕੜ ਡੁੱਲ ਜਾਣਾ।
ਤੇ ਚਿੱਕੜ ਡੁੱਲ ਜਾਣਾ।
ਨਹੀਂ, ਭਾਈ ਲਹਿਣਾ ਜੀ ਸਾਰਾ ਦਿਨ ਖੇਤਾਂ ਦੇ ਵਿੱਚ ਕੰਮ ਕਰਾਉਂਦੇ ਰਹੇ।
ਨਹੀਂ, ਭਾਈ ਲਹਿਣਾ ਜੀ ਸਾਰਾ ਦਿਨ ਖੇਤਾਂ ਦੇ ਵਿੱਚ ਕੰਮ ਕਰਾਉਂਦੇ ਰਹੇ।
ਇੱਛਾ ਇਹੀ ਸੀ, ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾ।
ਇੱਛਾ ਇਹੀ ਸੀ, ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਇ ਧੋਇ ਪੀਵਾ।
ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤਰ ਕੀ ਨਿਆਈ।
ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤਰ ਕੀ ਨਿਆਈ।
ਇੱਛਾ ਸੀ, ਹੁਣ ਨਾਲ ਕੰਮ ਕਰਾ ਰਹੇ ਨੇ, ਗੁਰੂ ਨਾਨਕ ਦੇਵ ਮਹਾਰਾਜ ਨਾਲ ਲੱਗੇ ਹੋਏ ਨੇ।
ਇੱਛਾ ਸੀ, ਹੁਣ ਨਾਲ ਕੰਮ ਕਰਾ ਰਹੇ ਨੇ, ਗੁਰੂ ਨਾਨਕ ਦੇ ਮਹਾਰਾਜ ਨਾਲ ਲੱਗੇ ਹੋਏ ਨੇ।
ਇਹ ਨਹੀਂ ਵੀ ਮੇਰੇ ਬਾਬੇ ਨਾਨਕ ਜੀ ਨੇ ਇਕੱਲਾ ਹੁਕਮ ਕਰ ਦਿੱਤਾ ਵੀ ਲਹਿਣਿਆ ਤੂੰ ਹੀ ਲੱਗ ਜਾ, ਮੈਂ ਬੈਠਾ ਵੱਟ ਤੇ।
ਇਹ ਨਹੀਂ ਵੀ ਮੇਰੇ ਬਾਬੇ ਨਾਨਕ ਜੀ ਨੇ ਇਕੱਲਾ ਹੁਕਮ ਕਰ ਦਿੱਤਾ ਵੀ ਲਹਿਣਿਆ ਤੂੰ ਹੀ ਲੱਗ ਜਾ, ਮੈਂ ਬੈਠਾ ਵੱਟ ਤੇ।
ਨਹੀਂ, ਗੁਰੂ ਨਾਨਕ ਦੇਵ ਮਹਾਰਾਜ ਆਪ ਲੱਗੇ
ਨਹੀਂ, ਗੁਰੂ ਨਾਨਕ ਦੇਵ ਮਹਾਰਾਜ ਆਪ ਲੱਗੇ।
ਤੇ ਭਾਈ ਲਹਿਣਾ ਜੀ ਨਾਲ ਲੱਗੇ ਹੋਏ ਨੇ।
ਭਾਈ ਲਹਿਣਾ ਜੀ ਨਾਲ ਲੱਗੇ ਹੋਏ।
ਜਦੋਂ ਸ਼ਾਮ ਹੁੰਦੀ ਹੈ ਨਾ ਗੁਰਮੁਖੋ, ਸ਼ਾਮ ਨੂੰ ਘਰ ਜਾਣ ਦਾ ਟਾਈਮ ਹੁੰਦਾ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ
ਸ਼ਾਮ ਹੁੰਦੀ ਹੈ ਨਾ ਗੁਰਮੁਖੋ, ਸ਼ਾਮ ਨੂੰ ਘਰ ਜਾਣ ਦਾ ਟਾਈਮ ਹੁੰਦਾ, ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ
ਕੱਖਾਂ ਦੀ ਲਿਬੜੀ ਹੋਈ ਪੰਡ
ਕੱਖਾਂ ਦੀ ਲਿਬੜੀ ਹੋਈ ਪੰਡ
ਭਾਈ ਲਹਿਣੇ ਦੇ ਸਿਰ ਤੇ ਰੱਖ ਦਿੰਦੇ ਨੇ।
ਭਾਈ ਲਹਿਣੇ ਦੇ ਸਿਰ ਤੇ ਰੱਖ ਲੈ ਲਹਿਣਿਆ ਆ ਘਰੇ ਲੈ ਕੇ ਚੱਲ।
ਕਹਿੰਦੇ ਲੈ ਲਹਿਣਿਆ, ਆ ਘਰੇ ਲੈ ਕੇ ਚੱਲ। ਹੁਣ ਗੁਰਮੁਖ ਪਿਆਰਿਓ, ਉਹ ਗਾਰੇ ਦੇ ਨਾਲ ਨਿਚੜਦੀ
ਗੁਰਮੁਖ ਪਿਆਰਿਓ, ਗਾਰੇ ਦੇ ਨਾਲ ਨਿਚੜਦੀ
ਪੰਡ ਜਿਹੜੀ ਸਿਰ ਤੇ ਰੱਖ ਦਿੱਤੀ, ਉਹ ਨਿਚੜਦੀ ਨਿਚੜਦੀ ਸਾਰੇ ਕੱਪੜੇ ਜਿਹੜੇ ਖਰਾਬ ਕਰ ਦਿੱਤੇ।
ਪੰਡ ਜਿਹੜੀ ਸਿਰ ਤੇ ਰੱਖ ਦਿੱਤੀ, ਨਿਚੜਦੀ ਨਿਚੜਦੀ ਸਾਰੇ ਕੱਪੜੇ ਜਿਹੜੇ ਖਰਾਬ ਕਰ ਦਿੱਤੇ।
ਘਰ ਆਏ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਨੇ, ਤੇ ਆ ਕੇ ਹੁਣ ਮਾਤਾ ਨੇ ਕੀ ਕਿਹਾ?
ਘਰ ਆਏ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਨੇ, ਤੇ ਆ ਕੇ ਹੁਣ ਮਾਤਾ ਨੇ ਕੀ ਕਿਹਾ?
ਨਾਨਕ ਜੀ, ਤੁਸੀਂ ਇਹ ਚੰਗਾ ਨਹੀਂ ਕੀਤਾ।
ਨਾਨਕ ਜੀ, ਤੁਸੀਂ ਇਹ ਚੰਗਾ ਨਹੀਂ ਕੀਤਾ, ਤੁਹਾਨੂੰ ਮਿਲਣ ਵਾਸਤੇ ਪੁਰਸ਼ ਆਇਆ ਹੋਵੇ,
ਤੁਹਾਨੂੰ ਮਿਲਣ ਵਾਸਤੇ ਇੱਕ ਪੁਰਸ਼ ਆਇਆ ਹੋਵੇ, ਤੁਸੀਂ ਉਹਦੇ ਸਿਰ ਦੇ ਉੱਪਰ ਗਾਰੇ ਦੀ ਪੰਡ ਰੱਖ ਦਿੱਤੀ ਹੋਵੇ।
ਤੁਸੀਂ ਉਹਦੇ ਸਿਰ ਦੇ ਉੱਪਰ ਗਾਰੇ ਦੀ ਪੰਡ ਰੱਖ ਦਿੱਤੀ ਹੋਵੇ, ਦੇਖੋ ਇਹਦੇ ਮਹਿੰਗੇ ਕੱਪੜੇ ਲਿਬੜ ਗਏ,
ਦੇਖੋ ਇਹਦੇ ਮਹਿੰਗੇ ਕੱਪੜੇ ਲਿਬੜ ਗਏ, ਇਹਦੇ ਤਨ ਨੂੰ, ਇਹਦੇ ਵਸਤਰਾਂ ਨੂੰ ਚਿੱਕੜ ਆਦਿਕ ਲੱਗ ਗਿਆ।
ਇਹਦੇ ਤਨ ਨੂੰ, ਇਹਦੇ ਵਸਤਰਾਂ ਨੂੰ ਚਿੱਕੜ ਆਦਿਕ ਲੱਗ ਗਿਆ।
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਭੋਲੀਏ, ਇਹ ਚਿੱਕੜ ਨਹੀਂ ਹੈ,
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਭੋਲੀਏ, ਚਿੱਕੜ ਨਹੀਂ,
ਇਹ ਚਿੱਕੜ ਨਹੀਂ ਹੈ, ਇਹ ਤੇ ਮੈਂ ਇਹਦੇ ਵਸਤਰਾਂ ਤੇ ਇਹਦੇ ਤਨ ਤੇ ਐਸਾ ਅਤਰ ਲਾ ਦਿੱਤਾ, ਇਹ ਅਤਰ ਦੀ ਖੁਸ਼ਬੂ ਹੈ ਜਿਹੜੀ ਬਹੁਤ ਦੂਰ ਤੱਕ ਫੈਲੇਗੀ।
ਇਹ ਨਹੀਂ ਹੈ, ਇਹ ਤੇ ਮੈਂ ਇਹਦੇ ਵਸਤਰਾਂ ਤੇ ਇਹਦੇ ਤਨ ਤੇ ਐਸਾ ਅਤਰ ਲਾ ਦਿੱਤਾ, ਇਹ ਅਤਰ ਦੀ ਖੁਸ਼ਬੂ ਹੈ ਜਿਹੜੀ ਬਹੁਤ ਦੂਰ ਤੱਕ ਫੈਲੇਗੀ।
ਆਖੋ ਸਤਨਾਮ।
ਆਖੋ ਸਤਨਾਮ।
ਇਹ ਅਤਰ ਲਾ ਦਿੱਤਾ ਇਹਦੇ, ਇਹ ਇਸ ਅਤਰ ਦੀ ਖੁਸ਼ਬੂ ਜਿਹੜੀ ਜਾਣੀ ਨਹੀਂ ਹੈ।
ਇਹ ਅਤਰ ਲਾ ਦਿੱਤਾ ਇਹਦੇ, ਇਹ ਇਸ ਅਤਰ ਦੀ ਖੁਸ਼ਬੂ ਜਿਹੜੀ ਜਾਣੀ ਨਹੀਂ।
ਦੁਨੀਆ ਇਸ ਅਤਰ ਦੀ ਖੁਸ਼ਬੂ ਲੈਣ ਵਾਸਤੇ ਦੂਰੋਂ ਦੂਰੋਂ ਚੱਲ ਕੇ ਆਇਆ ਕਰੇਗੀ।
ਦੁਨੀਆ ਇਸ ਅਤਰ ਦੀ ਖੁਸ਼ਬੂ ਲੈਣ ਵਾਸਤੇ ਦੂਰੋਂ ਦੂਰੋਂ ਚੱਲ ਕੇ ਆਇਆ।
ਅੱਛਾ, ਦੂਸਰੀ ਗੱਲ, ਜਿਹੜੀ ਪੰਡ ਦੀ ਗੱਲ ਤੁਸੀਂ ਕਰਦੇ ਹੋ ਨਾ ਵੀ ਸਿਰ ਤੇ ਮੈਂ ਗਾਰੇ ਦੀ ਪੰਡ ਰੱਖ ਦਿੱਤੀ, ਕਹਿੰਦੇ ਭੋਲੀਏ, ਇਹ ਗਾਰੇ ਦੀ ਪੰਡ ਨਹੀਂ, ਇਹ ਤੇ ਦੀਨ ਦੁਨੀਆ ਦਾ ਛਤਰ ਰੱਖਿਆ।
ਅੱਛਾ, ਦੂਸਰੀ ਗੱਲ, ਜਿਹੜੀ ਪੰਡ ਦੀ ਗੱਲ ਤੁਸੀਂ ਕਰਦੇ ਹੋ ਨਾ ਸਿਰ ਤੇ ਮੈਂ ਗਾਰੇ ਦੀ ਪੰਡ ਰੱਖ ਦਿੱਤੀ, ਕਹਿੰਦੇ ਭੋਲੀਏ, ਇਹ ਗਾਰੇ ਦੀ ਪੰਡ ਨਹੀਂ, ਇਹ ਤੇ ਦੀਨ ਦੁਨੀਆ ਦਾ ਛਤਰ ਰੱਖਿਆ।
ਆਖੋ ਸਤਨਾਮ।
ਆਖੋ ਸਤਨਾਮ।
ਸਮਝਿਆ ਹੁਣ ਗੁਰਮੁਖ ਪਿਆਰਿਓ, ਜਦੋਂ ਇਹ ਵਚਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕੀਤੇ ਵੀ ਮੈਂ ਅਤਰ ਲਾ ਦਿੱਤਾ ਲਹਿਣੇ ਦੇ ਸਰੀਰ ਨੂੰ, ਬਸਤਰਾਂ ਨੂੰ, ਇਹਦੇ ਸਿਰ ਦੇ ਉੱਪਰ ਮੈਂ ਛਤਰ ਰੱਖ ਦਿੱਤਾ ਦੀਨ ਦੁਨੀਆ ਦਾ।
ਸਮਝਿਆ ਹੁਣ ਗੁਰਮੁਖ ਪਿਆਰਿਓ, ਜਦੋਂ ਇਹ ਵਚਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਨੇ ਕੀਤੇ ਵੀ ਮੈਂ ਅਤਰ ਲਾ ਦਿੱਤਾ ਲਹਿਣੇ ਦੇ ਸਰੀਰ ਨੂੰ, ਵਸਤਰਾਂ ਨੂੰ, ਇਹਦੇ ਸਿਰ ਦੇ ਉੱਪਰ ਮੈਂ ਛਤਰ ਰੱਖ ਦਿੱਤਾ ਦੀਨ ਦੁਨੀਆ ਦਾ।
ਗੁਰਮੁਖ ਪਿਆਰਿਓ, ਧੰਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨ ਫੜ ਲਏ ਭਾਈ ਲਹਿਣੇ ਨੇ।
ਗੁਰਮੁਖ ਪਿਆਰਿਓ, ਧੰਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨ ਫੜ ਲਏ ਭਾਈ ਲਹਿਣੇ ਨੇ।
ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ, ਮੈਂ ਤੇ ਇੰਨੀ ਕਿਰਪਾ ਦੇ ਯੋਗ ਨਹੀਂ ਸੀ ਜਿੰਨੀ ਕਿਰਪਾ ਮੇਰੇ ਤੇ ਕਰ ਦਿੱਤੀ ਹੈ।
ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ, ਮੈਂ ਤੇ ਇੰਨੀ ਕਿਰਪਾ ਦੇ ਯੋਗ ਨਹੀਂ ਜਿੰਨੀ ਕਿਰਪਾ ਮੇਰੇ ਤੇ ਕਰ ਦਿੱਤੀ ਹੈ।
ਮੇਰੀ ਝੋਲੀ,
ਮੇਰੀ ਝੋਲੀ,
ਮੇਰੀ ਫਕੀਰ ਦੀ ਝੋਲੀ ਹੈ ਜਿਹੜੀ ਤੁਸੀਂ ਨੱਕੋ ਨੱਕ ਭਰ ਦਿੱਤੀ ਅੱਜ, ਇੰਨੀ ਰਹਿਮਤ, ਇੰਨੀ ਕਿਰਪਾ ਕਰ ਦਿੱਤੀ ਮੇਰੇ ਤੇ।
ਮੇਰੀ ਫਕੀਰ ਦੀ ਝੋਲੀ ਹੈ ਜਿਹੜੀ ਤੁਸੀਂ ਨੱਕੋ ਨੱਕ ਭਰ ਦਿੱਤੀ ਹੈ, ਇੰਨੀ ਰਹਿਮਤ, ਇੰਨੀ ਕਿਰਪਾ ਕਰ ਦਿੱਤੀ ਮੇਰੇ ਤੇ।
ਗੁਰਮੁਖੋ, ਕੱਲਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਨਹੀਂ, ਧੰਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਪੁੱਤਰਾਂ ਨੂੰ ਪਾਸ਼ੇ ਕਰਕੇ,
ਗੁਰਮੁਖੋ, ਕੱਲਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਨਹੀਂ, ਧੰਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਪੁੱਤਰਾਂ ਨੂੰ ਪਾਸ਼ੇ ਕਰਕੇ,
ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੇਪਰਾਂ ਦੇ ਵਿੱਚ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨਾਂ ਦੇ ਵਿੱਚ ਜੇ ਪਾਸ਼ ਹੋਏ ਨੇ ਭਾਈ ਲਹਿਣਾ ਜੀ ਹੋਏ ਨੇ, ਸੇਵਕ ਬਣ ਕੇ ਸੇਵਾ ਕੀਤੀ ਉਹਨਾਂ ਨੇ।
ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੇਪਰਾਂ ਦੇ ਵਿੱਚ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨਾਂ ਦੇ ਵਿੱਚ ਪਾਸ਼ ਹੋਏ ਨੇ ਭਾਈ ਲਹਿਣਾ ਜੀ ਹੋਏ, ਸੇਵਕ ਬਣ ਕੇ ਸੇਵਾ ਕੀਤੀ ਹੈ।
ਕਈ ਗੱਲ ਮੈਂ ਬੇਨਤੀ ਕਰਦਾ ਹੁੰਦਾ, ਸੇਵਕ ਕਹਾਉਣਾ ਸੌਖਾ ਹੈ, ਪਰ ਸੇਵਕ ਬਣਨਾ ਬਹੁਤ ਔਖਾ।
ਇਹ ਗੱਲ ਮੈਂ ਬੇਨਤੀ ਕਰਦਾ ਹੁੰਦਾ, ਸੇਵਕ ਕਹਾਉਣਾ ਸੌਖਾ ਹੈ ਪਰ ਸੇਵਕ ਬਣਨਾ ਬਹੁਤ।